ਪਾਉਂਦੇ ਆ ਵੋਟਾਂ ਝਾੜੂ ਵਾਲਿਆਂ ਨੂੰ, ਮੰਗ ਰੱਖਦੇ ਕਿਹਦੇ ਕੋਲੋਂ? ਮੋਦੀ ਕੋਲੋਂ। ਵੋਟ ਪਾਓ ਮੋਦੀ ਨੂੰ, ਫੇਰ ਰੱਖੋ ਉਹਦੇ ਕੋਲ ਮੰਗ। ਦੇਖੋ ਭਾਜੀ, ਅਸੀਂ ਸਾਰੀਆਂ ਪਾਰਟੀਆਂ ਦੇਖ ਲਈਆਂ। ਪਹਿਲਾਂ ਆਪਣੇ ਕਿਆ ਕਹਿੰਦੇ ਕਾਂਗਰਸ ਚੱਲਦੀ ਰਹੀ ਆ, ਫਿਰ ਅਕਾਲੀ ਦਲ ਚੱਲਦੀ ਰਹੀ ਆ। ਲੋਕਾਂ ਨੂੰ ਬਦਲਾਵ ਚਾਹੀਦਾ ਤਾਂ ਬਦਲਾਵ ਦੇ ਮੁਤਾਬਕ ਕੀ ਹੋਇਆ, ਆਮ ਆਦਮੀ ਪਾਰਟੀ ਆਈ। ਇਹ ਕਹਿੰਦੇ ਵੀ ਅਸੀਂ ਬਿਜਲੀ ਫ੍ਰੀ ਕਰਤੀ। ਮੇਰੀ ਤਾਂ ਕਾਫੀ ਦੇਰ ਤੋਂ, ਮੈਂ ਤਾਂ ਕਦੇ ਬਿੱਲ ਭਰਿਆ ਵੀ ਹੈ ਨਹੀਂ। ਕੁਝ ਲੋਕਾਂ ਨੂੰ ਹੁਣ ਬਿਜਲੀ ਫ੍ਰੀ ਹੋਈ ਹੋਊਗੀ। ਇਹ ਕਹਿੰਦਾ ਦਾਰੂ ਸਸਤੀ ਕਰ ਦੇਂਗੇ। ਦਾਰੂ ਇੰਨੀ ਮਹਿੰਗੀ ਹੋ ਗਈ, ਅਸੀਂ ਦਾਰੂ ਜੋਗੇ ਰਹਿ ਗਏ ਸਿਰਫ। ਅਸੀਂ ਘਰ ਕਿੱਦਾਂ ਚਲਾਵਾਂਗੇ? ਹੁਣ ਲੋਕੀ ਉਰੇ ਕੀ ਕਰਦੇ ਆ, ਮੋਦੀ ਨੂੰ ਮਾੜਾ ਕਹਿੰਦੇ ਆ। ਅਸੀਂ ਤਾਂ ਕਹਿ ਨਹੀਂ ਸਕਦੇ ਕਿਉਂਕਿ ਉਹਨੇ ਕੱਚਿਆਂ ਦੇ ਪੱਕੇ ਬਣਾਤੇ। ਕੋਈ ਇਹੋ ਜਿਹੀ ਸਰਕਾਰ ਨਹੀਂ ਆਈ ਹੈਗੀ ਵੀ ਜਿਨ੍ਹਾਂ ਨੇ ਕੀ ਇੰਨਾ ਖੁੱਲ੍ਹ ਕੇ ਪੈਸੇ ਦਿੱਤਾ ਹੋਵੇ। ਕੋਈ ਇਹੋ ਜਿਹੀ ਸਰਕਾਰ ਨਹੀਂ ਆਈ ਹੈਗੀ, ਰਜਿਸਟਰੀਆਂ ਰੱਖਣਗੇ ਤਾਂ ਲੋਨ ਦੇਣਗੇ। ਮੋਦੀ ਸਰਕਾਰ ਨੇ ਕੀ ਕਰਿਆ, ਇੱਕ ਆਧਾਰ ਕਾਰਡ ਦੇ ਮੁਤਾਬਕ ਲੋਨ ਦਿੱਤਾ। ਜੇ ਨਹੀਂ ਆਪਣੇ ਹਿੰਦੁਸਤਾਨ ਨੂੰ ਮੋਦੀ ਸਾਂਭਦਾ ਤਾਂ ਮਾੜਾ, ਜੇ ਸਾਂਭਿਆ ਤਾਂ ਮਾੜਾ। ਆਹ ਕਰਤੇ ਆ ਜੀ, ਟ੍ਰੇਨਾਂ ਬੰਦ ਹੋ ਜਾਣੀਆਂ ਜੀ, ਐ ਹੋ ਜਾਣਾ ਜੀ, ਉਹ ਹੋ ਜਾਣਾ, ਆਮੋ ਆਮ ਚੱਲ ਰਿਹਾ ਉਸ ਤਰ੍ਹਾਂ। ਚੱਲ ਰਿਹਾ ਨਹੀਂ ਚੱਲ ਰਿਹਾ ਸਾਹਿਬ ਜੀ? ਤੁਸੀਂ ਵੀ ਦੱਸੋ, ਨਹੀਂ ਚੱਲ ਰਿਹਾ ਤਾਂ ਕਹੋ।
ਤੁਸੀਂ ਫਿਰ ਅਮਰ ਸਿੰਘ ਨੂੰ ਵੋਟਾਂ ਪਾ ਰਹੇ ਹੋ ਦੁਬਾਰੇ? ਕਾਂਗਰਸ ਦੀ ਚੋਣ ਫੇਰ ਲੜ ਰਹੇ ਨੇ ਉਹ।
ਦੇਖੋ ਭਾਜੀ, ਆਪਾਂ ਨੂੰ ਅਮਰ ਸਿੰਘ ਦਾ ਨਾਂ ਦਾ ਹਾਂ ਦੇਖਿਆ ਮਾੜਾ ਮੋਟਾ ਫਲੈਕਸ ਬੋਰਡ ਦੇ ਉੱਪਰ ਦੇਖਿਆ ਜ਼ਰੂਰ ਆ, ਤੇ ਉਹਦੇ ਮੁਤਾਬਕ ਤੇ ਆਪਣੇ ਹੋਰ ਵੀ ਦੇਖੇ ਆ। ਆਪਾਂ ਤਾਂ ਗੇਜਾ ਰਾਮ ਦੇ ਨਾਲ ਆ ਜੀ, ਦਿਲ ਖੋਲ ਕੇ ਆ।
ਨਹੀਂ, ਉਹ ਅਮਰ ਸਿੰਘ ਤੁਹਾਨੂੰ ਦਿਖੇ ਨਹੀਂ, ਕੰਮ ਹੋਏ ਨਹੀਂ ਤੁਹਾਡੇ ਹਲਕੇ ਦੇ?
ਜਾਤੀ ਮਤਲਬ ਵੀ, ਮੋਦੀ ਸਰਕਾਰ ਕੰਮ ਕਰ ਰਹੀ ਆ ਉਰੇ, ਸਭ ਕੁਝ ਠੀਕ ਠਾਕ ਆ। ਅਸੀਂ ਗੇਜਾ ਰਾਮ ਦੇ ਨਾਲ ਖੜੇ ਆ ਜੀ।
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਤੁਹਾਨੂੰ ਹਾਲਾਤ ਦੱਸਾਂਗੇ, ਕਿਹੜੀ ਪਾਰਟੀ ਉੱਪਰ ਜਾ ਰਹੀ ਹੈ, ਕਿਹੜੀ ਪਾਰਟੀ ਨੀਵੇਂ ਜਾ ਰਹੀ ਹੈ। ਤੁਹਾਨੂੰ ਜਨਤਾ ਦੀ ਰਾਏ ਦੱਸਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ ਤੁਸੀਂ?
ਦੇਖੋ ਭਾਜੀ, ਅਸੀਂ ਸਾਰੀਆਂ ਪਾਰਟੀਆਂ ਦੇਖ ਲਈਆਂ। ਪਹਿਲਾਂ ਆਪਣੇ ਕਿਆ ਕਹਿੰਦੇ ਕਾਂਗਰਸ ਚੱਲਦੀ ਰਹੀ ਆ, ਫਿਰ ਅਕਾਲੀ ਦਲ ਚੱਲਦੀ ਰਹੀ ਆ। ਲੋਕਾਂ ਨੂੰ ਬਦਲਾਵ ਚਾਹੀਦਾ ਤਾਂ ਬਦਲਾਵ ਦੇ ਮੁਤਾਬਕ ਕੀ ਹੋਇਆ, ਆਮ ਆਦਮੀ ਪਾਰਟੀ ਆਈ, ਠੀਕ ਹੈ ਜੀ, ਤੇ ਉਹਨਾਂ ਨੂੰ ਰਲ ਮਿਲ ਕੇ ਵੋਟਾਂ ਪਾਈਆਂ ਗਈਆਂ। ਇਹ ਕਹਿੰਦੇ ਵੀ ਅਸੀਂ ਬਿਜਲੀ ਫ੍ਰੀ ਕਰਤੀ। ਮੇਰੀ ਤਾਂ ਕਾਫੀ ਦੇਰ ਤੋਂ, ਮੈਂ ਤਾਂ ਕਦੇ ਬਿੱਲ ਭਰਿਆ ਵੀ ਹੈ ਨਹੀਂ। ਕੁਝ ਲੋਕਾਂ ਨੂੰ ਹੁਣ ਬਿਜਲੀ ਫ੍ਰੀ ਹੋਈ ਹੋਊਗੀ। ਇਹ ਕਹਿੰਦਾ ਦਾਰੂ ਸਸਤੀ ਕਰ ਦੇਂਗੇ। ਦਾਰੂ ਇੰਨੀ ਮਹਿੰਗੀ ਹੋ ਗਈ, ਅਸੀਂ ਦਾਰੂ ਜੋਗੇ ਰਹਿ ਗਏ ਸਿਰਫ। ਅਸੀਂ ਘਰ ਕਿੱਦਾਂ ਚਲਾਵਾਂਗੇ? ਭਗਵੰਤ ਮਾਨ ਨੇ ਇਹੀ ਗੱਲ ਕਹੀ ਸੀ ਨਾ ਜੀ, ਦਾਰੂ ਸਸਤੀ ਕਰਾਂਗੇ। ਹੋਰ ਕੰਮ ਵੀ ਬਥੇਰੇ ਨੇ, ਹੋਰ ਨਸ਼ੇ ਵੀ ਬਥੇਰੇ ਨੇ, ਮਤਲਬ ਕਿ ਕੋਈ ਹੋਰ ਚਿੱਟੇ ਚੁੱਟੇ ਨੂੰ ਛੱਡ ਕੇ ਹੋਰ ਜਿਵੇਂ ਕਿ ਭੁੱਕੀ ਹੋ ਗਈ, ਹੋ ਸਕਦਾ ਜਾਇਜ਼ ਕਿ ਨਹੀਂ, ਤੇ ਫੀਮ ਹੋ ਗਈ। ਚਿੱਟੇ ਵਾਲਿਆਂ ਦਾ ਇੰਨਾ ਬੁਰਾ ਹਾਲ ਆ ਜੀ, ਮੈਂ ਦੇਖਿਆ ਹੀ ਆ, ਕਦੇ ਨਸ਼ਾ ਤਾਂ ਕਰਿਆ ਹੈ ਨਹੀਂ ਆਪਾਂ, ਸ਼ਰਾਬੀ ਬੰਦੇ ਆ। ਮੇਰਾ ਪਰਿਵਾਰ ਮੈਨੂੰ ਛੱਡ ਗਿਆ ਵਾ ਜੀ।
ਹੁਣ ਲੋਕੀ ਉਰੇ ਕੀ ਕਰਦੇ ਆ, ਮੋਦੀ ਨੂੰ ਮਾੜਾ ਕਹਿੰਦੇ ਆ। ਅਸੀਂ ਤਾਂ ਕਹਿ ਨਹੀਂ ਸਕਦੇ ਕਿਉਂਕਿ ਉਹਨੇ ਕੱਚਿਆਂ ਦੇ ਪੱਕੇ ਬਣਾਤੇ। ਕੋਈ ਇਹੋ ਜਿਹੀ ਸਰਕਾਰ ਨਹੀਂ ਆਈ ਹੈਗੀ ਵੀ ਜਿਨ੍ਹਾਂ ਨੇ ਕੀ ਇੰਨਾ ਖੁੱਲ੍ਹ ਕੇ ਪੈਸਾ ਦਿੱਤਾ ਹੋਵੇ। ਕੋਈ ਇਹੋ ਜਿਹੀ ਸਰਕਾਰ ਨਹੀਂ ਆਈ ਹੈਗੀ ਰਜਿਸਟਰੀਆਂ ਰੱਖਣਗੇ ਤਾਂ ਲੋਨ ਦੇਣਗੇ। ਮੋਦੀ ਸਰਕਾਰ ਨੇ ਕੀ ਕਰਿਆ, ਇੱਕ ਆਧਾਰ ਕਾਰਡ ਦੇ ਮੁਤਾਬਕ ਲੋਨ ਦਿੱਤਾ। ਕੋਈ ਬੰਦਾ ਵਪਾਰ ਚਲਾ ਸਕਦਾ, ਨਹੀਂ ਚਲਾਊਗਾ ਤਾਂ ਉਹਦੀ ਮਰਜ਼ੀ ਹੈ। ਹੁਣ ਕਿਸੇ ਦੀ ਆਪਾਂ ਕਾਹਨੂੰ ਬੁਰਾਈ ਕਰਨੀ ਹੈ, ਬਾਕੀ ਲੋਕ ਆਪਣੇ ਆਪ ਸਮਝਦਾਰ ਨੇ, ਠੀਕ ਹੈ ਨਾ ਜੀ।
ਤੁਸੀਂ ਹੁਣ ਮੋਦੀ ਸਾਹਿਬ ਦੇ ਸਮਰਥਕ ਹੋ?
ਬਿਲਕੁਲ, ਜਿਹੜਾ ਚੰਗਾ ਕਰੂਗਾ ਅਸੀਂ ਤਾਂ ਉਹਦੇ ਆ।
ਭਾਜਪਾ ਨੂੰ ਵੋਟ ਪਾ ਰਹੇ ਹੋ?
ਹੁਣ ਕੋਈ ਕਸਰ ਨਹੀਂ ਹੈ।
ਅੱਛਾ ਜੀ।
ਕੋਈ ਦੇਖੋ ਜੀ,
ਅਮਰ ਸਿੰਘ ਤੁਹਾਨੂੰ ਵਧੀਆ ਨਹੀਂ ਲੱਗਿਆ ਕੈਂਡੀਡੇਟ?
ਅਮਰ
ਹੁਣ ਦੁਬਾਰੇ ਕਾਂਗਰਸ ਚ ਅਮਰ ਸਿੰਘ ਪਹਿਲਾਂ ਐਮਪੀ ਸੀ, ਹੁਣ ਫੇਰ ਆ ਕੇ ਖੜ ਗਏ, ਕੀ ਰਾਏ ਉਹਨਾਂ?
ਨਹੀਂ, ਮੈਨੂੰ ਕੁਝ ਨਹੀਂ ਪਤਾ ਹੈਗਾ। ਮੈਨੂੰ ਤਾਂ ਇੰਨਾ ਪਤਾ ਹੈ ਵੀ ਜਦੋਂ ਮੀਂਹ ਬਾਰਿਸ਼ ਆਉਂਦੀ ਆ, ਜਦੋਂ ਮੀਂਹ ਬਾਰਿਸ਼ ਆਉਂਦਾ, ਜਿਵੇਂ ਅੱਜ ਕੱਲ੍ਹ ਮੀਂਹ ਝੱਖੜ ਤੂਫਾਨ ਆ ਜਾਂਦੇ ਆ, ਕਿਸੇ ਦੀ ਕੰਧ ਗਿਰ ਜਾਂਦੀ ਹੈ, ਕਿਸੇ ਦੀ ਛੱਤ ਗਿਰ ਜਾਂਦੀ ਹੈ, ਉਹ ਥੱਲੇ ਜਵਾਕ ਆ ਕੇ ਦਬ ਜਾਂਦੇ ਆ, ਪਰਿਵਾਰ ਦਾ ਪਰਿਵਾਰ ਖਤਮ ਹੋ ਜਾਂਦਾ। ਤੇ ਉਹਦੇ ਵਾਸਤੇ ਮਤਲਬ ਕਿ ਕਿਹੜੀ ਸਰਕਾਰ ਨੇ ਇਹੋ ਜਿਹਾ ਕੰਮ ਕਰਿਆ? ਇੱਕ ਸਿਰਫ ਹਰ ਮੋਦੀ ਸਰਕਾਰ ਨੇ ਕੰਮ ਕਰਿਆ। ਕਈ ਸਾਲ ਪਹਿਲਾਂ ਦੀ ਗੱਲ ਆ ਜੀ, ਮੇਰੇ ਸਹੁਰੇ ਰਾਜਪੁਰੇ, ਮੈਂ ਉੱਥੋਂ ਸੁਣੀ ਦੀ ਗੱਲ। ਲੋਕਾਂ ਨੇ ਇਹਨਾਂ ਨੇ ਸਮਝਿਆ ਵੀ ਕਿਤੇ ਵੀ ਬੇਕਾਰ ਦੀਆਂ ਗੱਲਾਂ ਹੈ, ਅੱਜ ਸੱਚਾਈ ਤੱਕ ਗੱਲ ਪਹੁੰਚ ਗਈ। ਪਹਿਲਾਂ ਕਰੋਨਾ ਹੋ ਗਈ, ਕਰੋਨਾ, ਫਿਰ ਲਾਕਡਾਊਨ, ਕਿਸੇ ਨੋਟਬੰਦੀ ਹੋ ਗਈ, ਕਹਿੰਦੇ ਇੰਨਾ ਪੈਸਾ ਜਮ੍ਹਾਂ ਪਿਆ। ਕਿਸੇ ਬੰਦੇ ਨੇ ਕੀ ਗੱਲ ਕਹੀ ਤੀ, ਕਹਿੰਦਾ ਇਹਦਾ ਮਿੰਟਾਂ ਦੇ ਵਿੱਚ ਕੰਮ ਹੋ ਜਾਊਗਾ ਜੇ ਸਰਕਾਰ ਕੋਈ ਇਹੋ ਜਿਹਾ ਕੰਮ ਕਰ ਦੂਵੇ ਵੀ ਨੋਟਬੰਦੀ ਕਰ ਦੂਵੇ। ਜੇ ਮੋਦੀ ਨੇ ਕਰਤੀ ਤਾਂ ਮਾੜਾ। ਫਿਰ ਕਹਾ ਆ ਆਪਣੇ ਕੀ ਕਹਿੰਦੇ ਕਰੋਨਾ ਆ ਗਿਆ ਜੀ। ਜੇ ਨਹੀਂ ਆਪਣੇ ਹਿੰਦੁਸਤਾਨ ਨੂੰ ਮੋਦੀ ਸਾਂਭਦਾ ਤਾਂ ਮਾੜਾ, ਜੇ ਸਾਂਭਿਆ ਤਾਂ ਮਾੜਾ। ਸਾਂਭ ਲਿਆ ਤਾਂ ਕੀ ਹੋ ਗਿਆ? ਉਸ ਤੋਂ ਬਾਅਦ ਹੁਣ ਆਇਆ 2022 ਤੱਕ ਦੀ ਗੱਲ ਹੋਈ ਤੀ ਜੀ ਇਹ ਵੀ ਕੱਚਿਆਂ ਦੇ ਪੱਕੇ ਬਣਾ ਕੇ ਦੇ ਦਾਂਗੇ। ਕਰਦੇ ਕਰਾਉਂਦੇ ਟਾਈਮ ਜ਼ਿਆਦੇ ਆ ਗਿਆ। ਸਾਰਾ ਕੁਝ ਦੇਖਣਾ ਹੁੰਦਾ ਨਾ, ਕਿਤੇ ਇੱਕੋ ਲਖਤ ਦੇ ਵਿੱਚ ਤਾਂ ਹੁੰਦਾ ਹੈ ਨਹੀਂ। ਜੇ ਅੱਜ ਤੁਹਾਡੀ 400 ਰੁਪਏ ਦਿਹਾੜੀ ਆ, ਸਾਲ ਦੇ ਮੁਤਾਬਕ ਤੁਹਾਡੀ 100 ਰੁਪਏ ਵਧੂਗੀ। ਉਹਨਾਂ ਨੇ ਵੀ ਕੱਚੇ ਜਿਹੜੇ ਪੱਕੇ ਆ ਉਹਨਾਂ ਦੇ ਪੈਸੇ ਵੱਧ ਰਹੇ ਆ। ਹੁਣ ਦੇਖੋ ਤੁਸੀਂ ਬਸੀ ਪਠਾਣਾ ਸ਼ਹਿਰ ਦੇ ਵਿੱਚ ਆਏ ਵੇ ਆ, ਇੱਥੇ ਕਿਸੇ ਕਿਸੇ ਘਰ ਦੇ ਵਿੱਚ ਜਾ ਕੇ ਦੇਖੋ, ਕਿਸੇ ਦੇ ਕੱਚੇ ਨਹੀਂ ਹੈਗੇ, ਸਭ ਦੇ ਪੱਕੇ ਨੇ। ਇਹ ਕਿਹੜੀ, ਮੈਂ ਤਾਂ ਇਹੀ ਗੱਲ ਸਮਝਦਾ ਜੀ ਮੋਦੀ ਸਰਕਾਰ ਨੇ ਕਰਿਆ। ਅਸੀਂ ਪਾਉਂਦੇ ਹਾਂ ਵੋਟਾਂ ਝਾੜੂ ਵਾਲਿਆਂ ਨੂੰ, ਮੰਗ ਰੱਖਦੇ ਕਿਹਦੇ ਕੋਲੋਂ? ਮੋਦੀ ਕੋਲੋਂ। ਵੋਟ ਪਾਓ ਮੋਦੀ ਨੂੰ, ਫੇਰ ਰੱਖੋ ਉਹਦੇ ਕੋਲ ਮੰਗ ਵੀ ਸਾਨੂੰ ਵੋਟ ਅਸੀਂ ਪਾਣੀ ਨਹੀਂ, ਮੋਦੀ ਦਾ ਨਾਮ ਬਦਨਾਮ ਕਰਨਾ। ਆਹ ਕਰਤੇ ਆ ਜੀ, ਟ੍ਰੇਨਾਂ ਬੰਦ ਹੋ ਜਾਣੀ ਜੀ, ਐ ਹੋ ਜਾਣਾ ਜੀ, ਉਹ ਹੋ ਜਾਣਾ, ਆਮੋ ਆਮ ਚੱਲ ਰਿਹਾ ਉਸ ਤਰ੍ਹਾਂ। ਚੱਲ ਰਿਹਾ ਨਹੀਂ ਚੱਲ ਰਿਹਾ ਸਾਹਿਬ ਜੀ? ਤੁਸੀਂ ਵੀ ਦੱਸੋ, ਨਹੀਂ ਚੱਲ ਰਿਹਾ ਤਾਂ ਕਹੋ। ਲੰਗਰ ਪਾਣੀ ਗੁਰਦੁਆਰਾ ਸਾਹਿਬ ਦੇ ਸਭ ਮੁਤਾਬਕ। ਉਹ ਦੇਖੋ ਜੀ, ਆ ਜਾ ਪ੍ਰਧਾਨ, ਤੂੰ ਵੀ ਆ ਜਾ।
ਕੋਈ ਨਹੀਂ, ਕੋਈ
ਨਹੀਂ, ਦੇਖੋ ਕੋਈ ਗੱਲ ਨਹੀਂ, ਸਾਨੂੰ ਤਾਂ ਇੰਨਾ ਹੀ ਬਹੁਤ ਆ। ਕੱਚਿਆਂ ਦੇ ਪੱਕੇ ਬਣਾਤੇ, ਇਹਦੇ ਵਧੀਆ ਕੁਝ ਹੈ? ਕੁਝ ਨਹੀਂ ਹੈ।
ਹੁਣ ਮੈਂ ਪਹਿਲਾਂ ਗੱਲ ਦੁਹਰਾਈ ਦੀ, ਫਿਰ ਦੁਬਾਰਾ ਰਿਪੀਟ ਮਾਰਦਾ ਵੀ ਆਧਾਰ ਕਾਰਡ ਦੇ ਮੁਤਾਬਕ ਕੱਚਿਆਂ ਮਤਲਬ ਕਿ ਕੋਈ ਆਪਾਂ ਨੇ ਕੰਮਕਾਰ ਧੰਦਾ ਚਲਾਉਣਾ ਹੈ ਤਾਂ ਵੀ ਪੈਸੇ ਮਿਲ ਜਾਂਦੇ ਆ। ਹੋਰ ਸਕੀਮਾਂ ਬਹੁਤ ਆ, ਕੋਈ ਪੜ੍ਹਿਆ ਲਿਖਿਆ ਇਨਸਾਨ ਹੋਵੇ ਤਾਂ ਉਹਨੂੰ ਸਾਰਾ ਕੁਝ ਪਤਾ ਹੋ ਜਾਂਦਾ। ਇੰਨੀਆਂ ਮਤਲਬ ਕਿ ਯੋਜਨਾ ਚੱਲਦੀਆਂ, ਬਹੁਤ ਕੁਝ ਚੱਲਦਾ। ਸਾਡੇ ਕੁਝ ਲੋਕ ਇਹੋ ਜਿਹੇ ਨੇ ਨਾ, ਡਰਦੇ ਨੇ। ਕਿਉਂ ਡਰਦੇ ਨੇ? ਅੰਦਰੋਂ ਡਰਦੇ ਨੇ। ਕੋਈ ਤਕੜੇ ਬੰਦੇ ਆ ਉਹ ਦਬਾ ਲੈਂਦੇ ਆ, ਕੋਈ ਨਹੀਂ ਗੱਲ ਕਰ ਸਕਦਾ।
ਤੁਸੀਂ ਫਿਰ ਅਮਰ ਸਿੰਘ ਨੂੰ ਵੋਟਾਂ ਪਾ ਰਹੇ ਹੋ? ਦੁਬਾਰੇ ਕਾਂਗਰਸ ਦੀ ਚੋਣ ਫੇਰ ਲੜ ਰਹੇ ਨੇ ਉਹ।
ਦੇਖੋ ਭਾਜੀ, ਆਪਾਂ ਨੂੰ ਅਮਰ ਸਿੰਘ ਦਾ ਨਾਂ ਦਾ ਹਾਂ ਦੇਖਿਆ ਮਾੜਾ ਮੋਟਾ ਫਲੈਕਸ ਬੋਰਡ ਦੇ ਉੱਪਰ ਦੇਖਿਆ ਜ਼ਰੂਰ ਆ, ਤੇ ਉਹਦੇ ਮੁਤਾਬਕ ਤੇ ਆਪਣੇ ਹੋਰ ਵੀ ਦੇਖੇ ਆ। ਆਪਾਂ ਤਾਂ ਗੇਜਾ ਰਾਮ ਦੇ ਨਾਲ ਆ ਜੀ, ਦਿਲ ਖੋਲ ਕੇ ਆ।
ਨਹੀਂ, ਉਹ ਅਮਰ ਸਿੰਘ ਤੁਹਾਨੂੰ ਦਿਖੇ ਨਹੀਂ, ਕੰਮ ਹੋਏ ਨਹੀਂ ਤੁਹਾਡੇ ਹਲਕੇ ਦੇ?
ਜਾਂ ਮਤਲਬ ਮੋਦੀ ਸਰਕਾਰ ਕੰਮ ਕਰ ਰਹੀ ਆ ਉਰੇ, ਸਭ ਕੁਝ ਠੀਕ ਠਾਕ ਆ। ਅਸੀਂ ਗੇਜਾ ਰਾਮ ਦੇ ਨਾਲ ਖੜੇ ਆ ਜੀ।
ਨਹੀਂ, ਅਮਰ ਸਿੰਘ ਦਾ ਕੋਈ ਤੁਹਾਨੂੰ ਲੱਗਦਾ ਵੀ ਕੰਮ ਹੋਏ ਨੇ ਜਾਂ ਤੁਸੀਂ ਵੋਟ ਪਾ ਰਹੇ ਹੋ?
ਜਿਹੜਾ ਸਾਡੇ ਨਾਲ ਮਤਲਬ ਜਿਹੜੇ ਸਾਡੇ ਸ਼ਹਿਰ ਦਾ ਕੰਮ ਕਰੂਗਾ। ਹੁਣ ਤੁਸੀਂ ਇੱਥੇ ਦੇਖ ਲਓ ਪਿਛਲੇ ਪਾਸੇ।